ਰੂਸ ਨੇ ਇਰਾਨ ਨੂੰ ਪਰਮਾਣੂ ਵਾਰਹੈਡ ਦੇਣ ਦੀ ਗੱਲ ਆਖੀ ਆ ਤੇ ਨਾਲ ਹੀ ਕਿਹਾ ਕਿ ਇਰਾਨ ਨੂੰ ਕਈ ਹੋਰ ਦੇਸ਼ ਵੀ ਆਪਦੇ ਪਰਮਾਣੂ ਹਥਿਆਰ ਦੇਣਾ ਚਾਹੁੰਦੇ ਨੇ। ਇਹਨਾਂ ਦੇ ਵਿੱਚੋਂ ਨਾਰਥ ਕੋਰੀਆ ਦੇ ਕਿਮ ਯੋਂਗ ਉਨ ਵੀ ਇੱਕ ਨੇ। ਰੂਸ ਵੱਲੋਂ ਇਹ ਗੱਲ ਉਦੋਂ ਆਖੀ ਗਈ ਜਦੋਂ ਸਿਰਫ 18 ਘੰਟੇ ਪਹਿਲਾਂ ਰੂਸ ਤੇ ਚੀਨ ਨੇ ਅਮਰੀਕਾ ਨੂੰ ਕਿਹਾ ਸੀ ਕਿ ਜੇਕਰ ਅਮਰੀਕਾ ਯੁੱਧ ਦੇ ਅੰਦਰ ਕੁੱਦਦਾ ਤਾਂ ਹਾਲਾਤ ਖਤਰਨਾਕ ਸਤਰ ਤੱਕ ਪਹੁੰਚ ਸਕਦੇ ਨੇ। ਤੇ ਰੂਸ ਤੇ ਚੀਨ ਦੇ ਇਸੇ ਬਿਆਨ ਤੋਂ 18 ਘੰਟੇ ਬਾਅਦ ਅਮਰੀਕਾ ਨੇ ਈਰਾਨ ਦੇ ਤਿੰਨ ਨਿਊਕਲੀਅਰ ਟਿਕਾਣਿਆਂ ਨਤਾਂਜ, ਇਸਫਾਨ ਤੇ ਫੋਰਡੋ ਦੇ ਉੱਤੇ ਆਪਦੇ B-2 bomber planes ਦੇ ਨਾਲ 13-13 ਹਜ਼ਾਰ ਕਿਲੋ ਦੇ ਬੰਬ ਸੁੱਟਤੇ ਤਾਂ ਕਿ ਇਹਨਾਂ ਨੂੰ ਤਬਾਹ ਕੀਤਾ ਜਾ ਸਕੇ। ਤੇ ਇਸੇ ਤੋਂ ਬਾਅਦ ਰੂਸ ਵੱਲੋਂ ਕਿਹਾ ਗਿਆ ਕਿ ਉਹ ਈਰਾਨ ਨੂੰ ਨਿਊਕਲੀਅਰ ਵਾਰਹੈਡ ਦੇਣ ਲਈ ਤਿਆਰ ਆ, ਕਿਉਂਕਿ ਹੁਣ ਅਮਰੀਕਾ ਸਿੱਧੇ ਤੌਰ ਤੇ ਯੁੱਧ 'ਚ ਕੁੱਦ ਚੁੱਕਿਆ। ਪਿਛਲੇ ਕੁਝ ਸਮੇਂ ਦੌਰਾਨ ਆਈਆਂ ਖਬਰਾਂ ਇਸ ਨੂੰ ਵਰਲਡ ਵਾਰ 3 ਵੱਲ ਲੈ ਕੇ ਜਾ ਰਹੀਆਂ ਨੇ ਤੇ ਪੂਰੀ ਦੁਨੀਆ ਦੋ ਗਰੁੱਪਸ ਦੇ ਵਿੱਚ ਵੰਡਦੀ ਜਾ ਰਹੀ ਆ, ਜਿੱਥੇ ਕੁਝ ਦੇਸ਼ ਇਸ ਨੂੰ ਅਮਰੀਕਾ ਦੀ ਵੱਡੀ ਕਾਮਯਾਬੀ ਦੱਸ ਰਹੇ ਨੇ ਤਾਂ ਕੁਝ ਦੇਸ਼ ਇਸ ਨੂੰ ਅਮਰੀਕਾ ਦੀ ਵੱਡੀ ਤੇ ਖਤਰਨਾਕ ਗਲਤੀ ਵੀ ਕਹਿ ਰਹੇ ਨੇ। ਪਰ ਸ਼ਾਇਦ ਅਮਰੀਕਾ ਸੁਧਰਨ ਵਾਲਾ ਨਹੀਂ, ਕਿਉਂਕਿ ਅਮਰੀਕਾ ਇੱਕ ਹੋਰ ਇਸ ਤੋਂ ਵੀ ਵੱਡੀ ਗਲਤੀ ਕਰਨ ਦੇ ਚੱਕਰ 'ਚ ਆ, ਕਿਉਂਕਿ ਪਹਿਲਾਂ ਇਜ਼ਰਾਈਲ ਦੇ ਰੱਖਿਆ ਮੰਤਰੀ ਦਾ ਬਿਆਨ ਆਇਆ ਕਿ ਖਾਮਨਾਈ ਇੱਕ ਤਾਨਾਸ਼ਾਹ ਤੇ ਉਸ ਨੂੰ ਜਿਉਣ ਦਾ ਕੋਈ ਹੱਕ ਨਹੀਂ। ਫਿਰ ਇਜ਼ਰਾਈਲ ਦੇ ਪੀਐਮ ਨੇਤਨਯਾਹੂ ਨੇ ਕਿਹਾ, ਈਰਾਨ 'ਚ ਹੁਣ ਕੋਈ ਵੀ ਸੁਰੱਖਿਅਤ ਨਹੀਂ ਆ, ਈਰਾਨ ਦੇ ਸੁਪਰੀਮ ਲੀਡਰ ਅਲੀ ਖਾਮਨਾਈ ਮਾਡਰਨ ਹਿਟਲਰ ਨੇ ਤੇ ਉਸ ਨੂੰ ਜਿਉਣ ਦਾ ਅਧਿਕਾਰ ਨਹੀਂ ਤੇ ਇਹ ਜੰਗ ਉਸ ਦੀ ਮੌਤ ਨਾਲ ਹੀ ਖਤਮ ਹੋਊ। ਤੇ ਫਿਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕਿਹਾ ਜਾਂਦਾ ਕਿ ਸੁਪਰੀਮ ਲੀਡਰ ਕਿੱਥੇ ਲੁਕਿਆ, ਉਹ ਸਾਨੂੰ ਪਤਾ ਤੇ ਉਹ ਸਾਡਾ ਇੱਕ ਆਸਾਨ ਸ਼ਿਕਾਰ ਆ। ਮਤਲਬ ਖੁਦ ਅਮਰੀਕਾ ਵੀ ਈਰਾਨ ਦੇ ਸੁਪਰੀਮ ਲੀਡਰ ਨੂੰ ਮਾਰਨ ਦੇ ਪਲਾਨ ਬਣਾ ਰਿਹਾ। ਜੇਕਰ ਅਜਿਹਾ ਹੁੰਦਾ ਤਾਂ ਇਹ ਪੂਰੀ ਦੁਨੀਆ ਦੀ ਰਾਜਨੀਤੀ 'ਚ ਇੱਕ ਹੋਰ ਵੀ ਖਤਰਨਾਕ ਕਦਮ ਹੋਵੇਗਾ ਤੇ ਦੁਨੀਆ ਨੂੰ ਵਰਲਡ ਵਾਰ 3 ਵੱਲ ਲੈ ਕੇ ਜਾਊ। ਦੂਜੇ ਪਾਸੇ ਈਰਾਨ ਦੇ ਸੁਪਰੀਮ ਲੀਡਰ ਅਲੀ ਖਮਨਾਈ ਦੇ ਦੁਆਰਾ ਆਪ ਦੀ ਸ਼ਹਾਦਤ ਦੀ ਪੂਰੀ ਤਿਆਰੀ ਕਰ ਲਈ ਗਈ ਆ ਤੇ ਅਮਰੀਕਾ ਦੇ ਕੱਲ ਵਾਲੇ ਅਟੈਕ ਤੋਂ ਬਾਅਦ ਉਸ ਨੂੰ ਵੀ ਪਤਾ ਕਿ ਅਮਰੀਕਾ ਉਸ ਨੂੰ ਕਦੋਂ ਵੀ ਖਤਮ ਕਰ ਸਕਦਾ। ਤੇ ਇਸੇ ਤੋਂ ਬਾਅਦ ਉਹਦੇ ਦੁਆਰਾ ਬਿਆਨ ਦਿੱਤਾ ਜਾਂਦਾ ਕਿ ਮੈਂ ਬੁੱਢਾ ਹੋ ਚੁੱਕਿਆ, ਮੇਰਾ ਸਰੀਰ ਬੇਕਾਰ ਆ, ਮੈਂ ਕੁਰਸੀ ਤੇ ਬੈਠ ਕੇ ਯੁੱਧ ਦੇਖ ਰਿਹਾ। ਜੇ ਇਜ਼ਰਾਈਲ ਨੂੰ ਲੱਗਦਾ ਕਿ ਮੈਨੂੰ ਮਾਰ ਕੇ ਉਹ ਜਿੱਤ ਜਾਊਗਾ ਤਾਂ ਇਹ ਉਸ ਦੀ ਗਲਤਫਹਿਮੀ ਆ। ਇਹ ਯੁੱਧ ਈਰਾਨ ਦੇ ਨੌਜਵਾਨਾਂ ਦੁਆਰਾ ਲੜਿਆ ਜਾ ਰਿਹਾ ਤੇ ਉਹ ਅਪਰਾਜਿਤ ਨੇ। ਤੁਸੀਂ ਮੈਨੂੰ ਮਾਰ ਵੀ ਦਿੰਦੇ ਹੋ ਤਾਂ ਵੀ ਈਰਾਨ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। 86 ਸਾਲਾਂ ਦੇ ਇਰਾਨੀਅਨ ਸੁਪਰੀਮ ਲੀਡਰ ਵੱਲੋਂ ਆਪ ਦੀ ਮੌਤ ਦੀ ਪੂਰੀ ਤਿਆਰੀ ਕਰ ਲਈ ਗਈ ਆ। 36 ਸਾਲਾਂ ਤੋਂ ਈਰਾਨ ਦੇ ਸੁਪਰੀਮ ਲੀਡਰ ਨੇ ਤੇ ਹੁਣ ਉਹਨਾਂ ਵੱਲੋਂ ਆਪਦੇ ਤਿੰਨ ਉੱਤਰਾਧਿਕਾਰੀ ਵੀ ਚੁਣ ਲਏ ਗਏ ਨੇ, ਪਰ ਇਹਨਾਂ ਦੇ ਵਿੱਚ ਖਾਮਨਾਈ ਵੱਲੋਂ ਆਪਦੇ ਖੁਦ ਦੇ ਬੇਟੇ ਨੂੰ ਜਗ੍ਹਾ ਨਹੀਂ ਦਿੱਤੀ ਗਈ। ਤਾਂ ਅਲੀ ਖਾਮਨਾਈ ਹੈ ਕੌਣ? ਉਹ ਈਰਾਨ ਦਾ ਸੁਪਰੀਮ ਲੀਡਰ ਕਿਵੇਂ ਬਣ ਗਿਆ ਤੇ ਉਸ ਦੇ ਦੁਆਰਾ ਕਿਹੜੇ ਤਿੰਨ ਲੋਕਾਂ ਨੂੰ ਉੱਤਰਾਧਿਕਾਰੀ ਚੁਣਿਆ, ਇਸੇ ਬਾਰੇ ਦੇ ਵਿੱਚ ਹੁਣ ਗੱਲ ਕਰਦੇ ਹਾਂ। 19 ਅਪ੍ਰੈਲ 1939 ਈਰਾਨ ਦੇ ਸਭ ਤੋਂ ਵੱਡੇ ਧਾਰਮਿਕ ਸ਼ਹਿਰ ਮਸ਼ਹਦ ਦੇ ਵਿੱਚ ਸੈਦ ਅਲੀ ਖਾਮਨਾਈ ਦਾ ਜਨਮ ਹੋਇਆ। ਉਹ 4 ਸਾਲ ਦੀ ਉਮਰ ਦੇ ਵਿੱਚ ਹੀ ਮਕਤਬ ਜਾਣ ਲੱਗ ਗਿਆ, ਜਿੱਥੇ ਉਸ ਦੇ ਦੁਆਰਾ ਕੁਰਾਨ, ਅਰਬੀ ਤੇ ਇਸਲਾਮ ਦੀ ਪੜ੍ਹਾਈ ਕੀਤੀ ਜਾਂਦੀ ਆ। 11 ਸਾਲ ਦੀ ਉਮਰ ਤੱਕ ਉਹ ਮੌਲਵੀ ਬਣ ਚੁੱਕਿਆ ਸੀ। ਇਹ ਉਹ ਦੌਰ ਸੀ ਜਦੋਂ ਈਰਾਨ 'ਚ ਸ਼ਾਹ ਮੁਹੰਮਦ ਰਜ਼ਾ ਪਹਲਵੀ ਦਾ ਰਾਜ ਸੀ ਤੇ ਈਰਾਨ 'ਚ ਮਾਡਲਿੰਗ, ਫਿਲਮਾਂ, ਨਾਈਟ ਕਲੱਬ, ਪਾਰਟੀਆਂ ਤੇ ਵੈਸਟਰਨ ਕੱਪੜੇ ਪਾਉਣ ਦਾ ਚਲਣ ਆਮ ਹੀ ਸੀ। ਇਸੇ ਦੌਰਾਨ ਈਰਾਨ ਦੇ ਧਾਰਮਿਕ ਨੇਤਾ ਆਇਤੁੱਲਾ ਰੂਹੁੱਲਾਹ ਖਮੇਨੀ ਨੇ ਕਿਹਾ ਕਿ ਇਸਲਾਮ ਤੇ ਰਾਜਨੀਤੀ ਇੱਕ ਦੂਸਰੇ ਤੋਂ ਅਲੱਗ ਨਹੀਂ ਤੇ ਦੇਸ਼ ਅੰਦਰ ਵਿਲਾਇਤ ਫਕੀਹ ਯਾਨੀ ਕਿ ਇਸਲਾਮਿਕ ਧਰਮ ਗੁਰੂਆਂ ਦਾ ਸ਼ਾਸਨ ਹੋਣਾ ਚਾਹੀਦਾ।
1962-63 ਦੇ ਵਿੱਚ ਖਮੇਨੀ ਨੇ ਸ਼ਾਹ ਦੇ ਖਿਲਾਫ ਖੁੱਲ੍ਹ ਕੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਖਮਨਾਈ ਨੇ ਵੀ ਪੂਰਾ ਸਾਥ ਦਿੱਤਾ, ਪਰ ਫਿਰ 1970 ਦੇ ਦਸ਼ਕ ਦੇ ਵਿੱਚ ਗੁਰੂ ਖਮੇਨੀ ਨੂੰ ਦੇਸ਼ ਚੋਂ ਕੱਢ ਦਿੱਤਾ ਜਾਂਦਾ। ਇਸ ਤੋਂ ਬਾਅਦ ਖਮਨਾਈ ਦੇ ਦੁਆਰਾ ਉਹਨਾਂ ਦੇ ਭਾਸ਼ਣ ਲੋਕਾਂ ਤੱਕ ਪਹੁੰਚਾਏ ਜਾਂਦੇ ਨੇ। ਤੇ ਫਿਰ ਈਰਾਨ ਇਰਾਕ ਜੰਗ ਸਮੇਂ ਈਰਾਨ ਦੀ ਨਵੀਂ ਮੁੱਲਾ ਰਜੀਮ ਵਿੱਚ ਖਮਨਾਈ ਨੂੰ ਉਪ ਰੱਖਿਆ ਮੰਤਰੀ ਘੋਸ਼ਿਤ ਕਰ ਦਿੱਤਾ ਜਾਂਦਾ। 27 ਜੂਨ 1981 ਨੂੰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਸਮੇਂ ਖਮਨਾਈ ਦੇ ਸਾਹਮਣੇ ਰੱਖਿਆ ਟੇਪ ਰਿਕਾਰਡਰ ਬਲਾਸਟ ਹੋ ਜਾਂਦਾ। ਇਹ ਹਮਲਾ ਸਦਾਮ ਹੁਸੈਨ ਨੇ ਕਰਵਾਇਆ ਸੀ। ਇਹ 'ਚ ਖਮਨਾਈ ਦੀ ਖੱਬੀ ਬਾਂਹ, ਵੋਕਲ ਕੌਰਡੈਕਸ ਤੇ ਫੇਫੜਿਆਂ ਨੂੰ ਨੁਕਸਾਨ ਹੋਇਆ, ਪਰ ਉਹ ਠੀਕ ਹੋ ਗਿਆ। ਪਰ ਉਸਦੀ ਖੱਬੀ ਬਾਂਹ ਨੂੰ ਲਕਵਾ ਮਾਰ ਗਿਆ ਤੇ ਇੱਕ ਕੰਨ ਤੋਂ ਸੁਣਨਾ ਵੀ ਬੰਦ ਹੋ ਚੁੱਕਿਆ ਸੀ। ਤੇ ਫਿਰ 30 ਅਗਸਤ 1981 ਨੂੰ ਹੋਏ ਇੱਕ ਹਮਲੇ ਦੇ ਵਿੱਚ ਈਰਾਨ ਦੇ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਦੋਨੋਂ ਮਾਰੇ ਗਏ। ਸੁਪਰੀਮ ਲੀਡਰ ਖਮੇਨੀ ਨੇ ਕਿਹਾ, ਸਾਨੂੰ ਅਜਿਹੇ ਨੇਤਾਵਾਂ ਦੀ ਜ਼ਰੂਰਤ ਆ ਜੋ ਈਰਾਨ ਦੀ ਹਿਫਾਜ਼ਤ ਕਰ ਸਕਣ, ਤੇ ਖਮਨਾਈ ਦੇ ਦੁਆਰਾ ਬਾਰ-ਬਾਰ ਇਹ ਸਾਬਤ ਕੀਤਾ ਗਿਆ। ਤੇ ਫਿਰ 13 ਅਕਤੂਬਰ 1981 ਨੂੰ ਖਮਨਾਈ ਨੂੰ 95% ਵੋਟਾਂ ਨਾਲ ਰਾਸ਼ਟਰਪਤੀ ਚੁਣ ਲਿਆ ਜਾਂਦਾ। ਇਸ ਤੋਂ ਬਾਅਦ 3 ਜੂਨ 1999 ਨੂੰ ਈਰਾਨ ਦੇ ਸੁਪਰੀਮ ਲੀਡਰ ਆਇਤੁੱਲਾ ਖਮੇਨੀ ਵੀ ਮਾਰੇ ਗਏ। ਹੁਣ ਦੇਸ਼ ਨੂੰ ਚਲਾਉਣ ਦੇ ਦੋ ਰਾਹ ਸੀ, ਸ਼ੂਰੇ ਰਹਿਬਰੀ, ਯਾਨੀ ਕਿ ਇੱਕ ਨਵੀਂ ਕਮੇਟੀ ਬਣਾਈ ਜਾਵੇ, ਜਾਂ ਰਹਿਬਰੇ ਫਰਦੀ, ਮਤਲਬ ਇੱਕ ਹੀ ਆਦਮੀ ਨੂੰ ਪੂਰੀ ਕਮਾਨ ਸੌਂਪ ਦਿੱਤੀ ਜਾਵੇ। ਤੇ ਫਿਰ ਇੱਕ ਹੀ ਆਦਮੀ ਨੂੰ ਈਰਾਨ ਦੀ ਕਮਾਨ ਸੌਂਪ ਦਿੱਤੀ ਗਈ, ਜਿਸ ਦਾ ਨਾਮ ਸੀ ਆਇਤੁੱਲਾ ਅਲੀ ਖਮਨੋਈ। ਹੁਣ ਅਲੀ ਖਮਨੋਈ ਕੋਲ ਈਰਾਨ ਦੀ ਪੂਰੀ ਤਾਕਤ ਸੀ। ਫਿਰ ਈਰਾਨ ਦਾ ਨਿਊਕਲੀਅਰ ਪ੍ਰੋਗਰਾਮ ਸ਼ੁਰੂ ਹੁੰਦਾ ਤੇ ਇਜ਼ਰਾਈਲ ਅੰਦਰੂਨੀ ਖਤਰੇ ਦਾ ਬਹਾਨਾ ਲਾ ਕੇ ਈਰਾਨ ਤੇ ਅਟੈਕ ਕਰਦਾ ਤੇ 22 ਜੂਨ ਨੂੰ ਅਮਰੀਕਾ ਵੀ ਇਸ ਦੇ ਵਿੱਚ ਕੁੱਦ ਪੈਂਦਾ ਤੇ ਇਹਨਾਂ ਦਾ ਦੋਨਾਂ ਦਾ ਟਾਰਗੇਟ ਸੀ ਖਮਨਾਈ ਦਾ ਬੰਕਰ ਤੇ ਉਹਨਾਂ ਦੇ ਪਰਮਾਣੂ ਬੰਕਰਸ। ਖਮਨਾਈ ਈਰਾਨ ਦੀ ਰਾਜਧਾਨੀ ਦੇ ਵਿਚਕਾਰ ਬਣੇ ਇੱਕ ਹਾਈ ਸਿਕਿਉਰਿਟੀ ਕੈਂਪ 'ਚ ਰਹਿੰਦਾ, ਜਿਸ ਨੂੰ ਬੇਤ ਰਹਿਬਰੀ ਜਾਣੀ ਕਿ ਸੁਪਰੀਮ ਲੀਡਰ ਦਾ ਘਰ ਕਿਹਾ ਜਾਂਦਾ। 13 ਜੂਨ ਨੂੰ ਇਜ਼ਰਾਈਲੀ ਹਮਲੇ ਤੋਂ ਬਾਅਦ ਖਮਨਾਈ ਨੂੰ ਤਹਿਰਾਨ ਤੋਂ 343 ਕਿਲੋਮੀਟਰ ਦੂਰ ਲਾਵੀਜਾਨ ਇਲਾਕੇ ਦੇ ਵਿੱਚ ਬਣੇ ਇੱਕ ਬੰਕਰ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਇੱਥੇ ਹੀ ਖਮਨਾਈ ਅੱਗੇ ਦੇ ਵਾਰ ਪਲਾਨ ਬਣਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਅਫੀਸਰ ਦੀ ਇੱਕ ਪੂਰੀ ਚੇਨ ਲਿਸਟ ਬਣਾਈ ਗਈ ਆ ਤਾਂ ਕਿ ਕਿਸੇ ਦੀ ਵੀ ਮੌਤ ਤੋਂ ਬਾਅਦ ਦੂਸਰਾ ਤਿਆਰ ਰਹੇ। ਤੇ ਇਸੇ ਜਗ੍ਹਾ ਦੇ ਉੱਤੇ ਉਹਨਾਂ ਦੇ ਦੁਆਰਾ ਆਪਦੇ ਵਾਰਿਸ ਵੀ ਚੁਣੇ ਜਾਂਦੇ ਨੇ। ਇਹਨਾਂ ਦੇ ਵਿੱਚੋਂ ਪਹਿਲਾ ਅਲੀ ਰਜ਼ਾ ਅਰਾਫੀ, ਇਹ ਸ਼ੀਆ ਧਾਰਮਿਕ ਗੁਰੂ ਅਤੇ ਖਮਨਾਈ ਦਾ ਪੁਰਾਣਾ ਸਹਿਯੋਗੀ ਤੇ ਅਲੀ ਰਜ਼ਾ ਅਸੈਂਬਲੀ ਆਫ ਐਕਸਪਰਟਸ ਦੇ ਅਧਿਅਕਸ਼ ਨੇ ਤੇ ਗਾਰਡੀਅਨ ਕੌਂਸਲ ਦੇ ਮੈਂਬਰ। ਦੂਸਰੇ ਨੇ ਹਾਸ਼ਿਮ ਹੁਸੈਨੀ ਬੁਸ਼ਹਿਰੀ, 70 ਸਾਲ ਦੇ ਬੁਸ਼ਹਿਰੀ ਕੌਮ ਸੈਮੀਨਟਰੀ ਸੁਸਾਇਟੀ ਦੇ ਚੀਫ ਨੇ ਤੇ ਅਸੈਂਬਲੀ ਆਫ ਐਕਸਪਰਟਸ ਦੇ ਪ੍ਰਤੀਨਿਧੀ। ਅਗਲੀ ਕਾਰਵਾਈ 88 ਮੌਲਵੀਆਂ ਦੇ ਦੁਆਰਾ ਕੀਤੀ ਜਾਊ, ਜੋ ਅਸੈਂਬਲੀ ਆਫ ਐਕਸਪਰਟਸ ਦੇ ਮੈਂਬਰ ਨੇ, ਜਿਨ੍ਹਾਂ ਨੂੰ ਸੁਪਰੀਮ ਲੀਡਰ ਜਾਂ ਰਹਿਬਰ ਚੁਣਨ ਦਾ ਅਧਿਕਾਰ ਹੈ ਤੇ ਨਾਲ ਹੀ ਉਹਨਾਂ ਦੇ ਕੰਮਕਾਜ ਉੱਤੇ ਨਜ਼ਰ ਰੱਖਣ ਦਾ ਅਧਿਕਾਰ ਵੀ ਹੈ। ਪਰ ਜੇਕਰ ਇਸ ਦੇ ਉਲਟ ਅਮਰੀਕਾ ਦੀ ਮਦਦ ਦੇ ਨਾਲ ਈਰਾਨ ਦੇ ਵਿੱਚ ਸੱਤਾ ਪਰਿਵਰਤਨ ਹੁੰਦਾ ਤਾਂ ਇਸਲਾਮਿਕ ਕ੍ਰਾਂਤੀ ਤੋਂ ਬਾਅਦ ਦੇਸ਼ ਛੱਡ ਕੇ ਭੱਜੇ ਈਰਾਨ ਦੇ ਪੂਰਵ ਸ਼ਾਹ ਦੇ ਬੇਟੇ ਰਜਾ ਪਹਲਵੀ ਸੱਤਾ ਦਾ ਦਾਅਵਾ ਕਰ ਸਕਦੇ ਨੇ। ਉਹ ਹਾਲੇ ਵੀ ਅਮਰੀਕਾ 'ਚ ਹੀ ਨੇ ਤੇ ਈਰਾਨ ਉੱਪਰ ਹੋਏ ਇਜ਼ਰਾਈਲੀ ਹਮਲਿਆਂ ਦਾ ਸਮਰਥਨ ਵੀ ਕਰ ਰਹੇ ਨੇ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।